ਕਰਤਾਰ। ਸੁਖ ਮੂਰਤ ਨਾਮ ਨਿਰੰਜਨ ਕਾ ਆਕਾਰ। ਪਤੀਆਂ ਮਨ ਸੰਤੋਖ ਉਂਝ ਦੇਣ ਕੇ ਵੀ।
ਲਓ ਜੀ, ਆਪਾਂ ਚਾਲੇ ਪਾਉਨੇ ਆ ਗੁਰਦੁਆਰਾ ਰੀਸੀਕੇਸ ਹੇਮਕੁੰਟ ਸਾਹਿਬ ਤੇ ਇੱਥੋਂ ਨਿਕਲਣ ਲੱਗਦੇ ਆ, 7 ਵੱਜ ਗਏ ਟਾਈਮ ਤੇ ਆਪਾਂ ਜਾਣਾਗਾ ਬਰਨਾਲਾ। ਇੱਥੋਂ ਬਾਟ ਦਿਖਾਉਂਦਾ ਗਾ 335-40 ਕਿਲੋਮੀਟਰ। ਬਸ ਚੱਲਦੇ ਆ, ਤੁਰਦੇ ਆ, ਆਪਾਂ ਗੁਰਦੁਆਰਾ ਪਾਉਂਟਾ ਸਾਹਿਬ ਹੋ ਕੇ ਜਾਵਾਂਗੇ। ਲਓ ਜੀ, ਆਪਾਂ ਆ ਜਿਹੜਾ ਪੁਲ ਦੀਂਦਾ, ਇਹ ਹਰਿਦੁਆਰ ਤੇ ਰੀਸੀਕੇਸ ਨੂੰ ਜਾਂਦਾ। ਜੇ ਆਪਾਂ ਇੱਧਰ ਨੂੰ ਜਾਂਦੇ ਆ ਤਾਂ ਹਰਿਦੁਆਰ, ਜੇ ਐ ਨੂੰ ਸੱਜੇ ਹੱਥ ਜਾਂਦੇ ਆ, ਖੱਬੇ ਹੱਥ ਤਾਂ ਰੀਸੀਕੇਸ। ਇਹ ਰੂਟ ਛੱਡ ਕੇ ਆਪਾਂ ਆ ਗਏ ਆ ਦੇਹਰਾਦੂਨ ਵਾਲੇ ਤੇ। ਦੇਹਰਾਦੂਨ ਇੱਥੋਂ 32, ਆਪਾਂ ਜਾਣਾ ਪਾਉਂਟਾ ਸਾਹਿਬ ਨੂੰ। ਬਸ ਇਹ ਰੂਟ ਤੇ ਚੱਲਦੇ ਆ ਹੁਣ ਅੱਗੇ। ਲਓ ਵੀ, ਆਪਾਂ ਹਰਿਦੁਆਰ ਤੋਂ ਚੱਲ ਕੇ HP ਦੇ ਪੰਪ ਤੇ ਰੁਕੇ ਸੀ, ਤੇਲ ਪਵਾ ਲਿਆ, ਟੈਂਕੀ ਫੁੱਲ ਤੇ ਤੇਲ ਪਿਆ ਆਪਣਾ 800 ਦਾ। ਤੇ ਹੁਣ ਪਾਉਣੇ ਆ ਚਾਲੇ ਅਗਲੇ, ਬਸ ਤੁਰਦੇ ਆ।
ਲਓ ਜੀ, ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਯਮੁਨਾ ਦੇ ਕੰਢੇ ਤੇ ਵਸਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਗੁਰਦੁਆਰਾ ਸਾਹਿਬ। ਬਹੁਤ ਵੱਡੀ ਇਮਾਰਤ ਆ ਤੇ ਬਹੁਤ ਸੋਹਣਾ ਗੁਰਦੁਆਰਾ। ਤੇ ਇੱਥੇ ਪਹੁੰਚ ਗਏ ਆਪਾਂ ਤੇ ਕਰਦੇ ਹਾਂ ਦਰਸ਼ਨ ਮੇਲੇ। ਲਓ ਜੀ, ਆਹ ਗੁਰਦੁਆਰਾ ਸਾਹਿਬ ਦਾ ਨਕਸ਼ਾ ਗਾ, ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ। ਤੇ ਇਹ ਸਾਰੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਸ਼ੀਸ਼ੇ 'ਚ ਬੰਦ ਕੀਤਾ ਵਾ ਨਕਸ਼ਾ ਬਣਾ ਕੇ। ਬਹੁਤ ਸੋਹਣੀ ਗੱਲਬਾਤ ਆ, ਇਹ ਜ਼ਰੂਰ ਦੇਖਿਓ ਇੱਥੇ ਜਦੋਂ ਵੀ ਆਏ। ਆ ਨਾਲ ਹੀ ਨਿਸ਼ਾਨ ਸਾਹਿਬ ਝੂਲਦੇ ਨੇ, ਇੱਕ ਇੱਧਰ ਇੱਧਰ ਜੋੜਾ ਘਰ ਆ, ਦਰਬਾਰ ਹਾਲ। ਲਓ ਜੀ, ਆ ਗਿਆ ਗੁਰੂ ਘਰ ਦਾ ਲੰਗਰ ਹਾਲ ਤੇ ਚੱਲਦੇ ਹਾਂ ਆਪਾਂ ਪ੍ਰਸਾਦੇ ਪਾਣੀ ਛਕ ਕੇ ਇੱਥੋਂ ਪਾਉਣੇ ਆ ਅਗਲੇ ਚਾਲੇ। ਆ ਇੱਧਰ ਹੈਗੀ ਜਮਨਾ, ਗੰਗਾ ਜਮਨਾ। ਲਓ ਜੀ, ਆ ਚੱਲਦੀ ਹੈ ਜਮਨਾ ਤੇ ਆ ਸੀਗਾ ਗੁਰਦੁਆਰਾ ਸਾਹਿਬ। ਲਓ ਜੀ, ਇਹ ਆ ਗੁਰਦੁਆਰਾ ਪਾਉਂਟਾ ਸਾਹਿਬ, ਹਿਮਾਚਲ ਦੀਆਂ ਪਹਾੜੀਆਂ 'ਚ ਵਸਿਆ ਵਾ। ਸੰਗਤਾਂ ਇਸ਼ਨਾਨ ਵੀ ਲੈ ਰਹੀਆਂ ਨੇ ਵਿੱਚ ਤੇ ਉਹ ਬਣਿਆ ਵਾ ਜਮਨਾ ਦੇ ਉੱਤੇ ਪੁਲ। ਉੱਤਰਾਖੰਡ ਇੱਥੋਂ ਕਿਲੋਮੀਟਰ ਦੇ ਦੂਰੀ ਤੇ ਬਾਰਡਰ ਪੈਂਦਾ ਉੱਤਰਾਖੰਡ ਦਾ। ਬਸ ਆਪਾਂ ਹੁਣ ਹਿਮਾਚਲ 'ਚ ਆ। ਚੱਲਦੇ ਹਾਂ, ਇੱਥੋਂ ਪਾਉਂਦੇ ਹਾਂ ਚਾਲੇ।
ਲਓ ਜੀ, ਆਪਾਂ ਪਾਉਂਟਾ ਸਾਹਿਬ ਤੋਂ ਚੱਲ ਪਏ ਆ ਤੇ ਆਪਾਂ ਹੋ ਗਏ ਅੰਬਾਲਾ ਸਿੱਧੇ। ਬਸ ਚੱਲਦੇ ਹਾਂ, ਹੁਣ ਦੇਖਦੇ ਹਾਂ ਕਿੰਨਾ ਟਾਈਮ ਅੰਬਾਲੇ ਪਹੁੰਚਦੇ। ਲਓ ਜੀ, ਆਪਾਂ ਪਹੁੰਚ ਗਏ ਅੰਬਾਲੇ ਤੇ ਅੰਬਾਲੇ ਤੋਂ ਹੁਣ ਪਾਉਣੇ ਆ ਪਟਿਆਲੇ ਦੇ ਚਾਲੇ। ਬਸ ਹੁਣ ਆਪਣਾ ਸਫ਼ਰ ਨਿਬੜਦਾ ਤੁਰਿਆ ਜਾਂਦਾ shrihemkuntsahib ਤੇ ਇੱਥੋਂ ਚਾਹ ਪਾਣੀ ਪੀਤਾਗਾ ਤੇ ਹੁਣ ਪਾਉਣੇ ਚਾਲੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਿੰਡ। ਆਪਾਂ ਹੇਮਕੁੰਟ ਸਾਹਿਬ ਦਾ ਸਫ਼ਰ ਕਰਦੇ ਹਾਂ ਸਮਾਪਤ ਅੱਜ ਤੇ ਮਿਲਾਂਗੇ ਕੋਈ ਨਵੇਂ ਸਫ਼ਰ 'ਚ। ਸਭ ਨੂੰ ਸਤਿ ਸ੍ਰੀ ਅਕਾਲ।